ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਜੀਰਾ ਸਾਹਿਬ, ਹਲਕਾ ਖਡੂਰ ਸਾਹਿਬ ਤੋਂ ਤੁਹਾਨੂੰ ਜਿਹੜੀ ਆ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ, ਕਿਸ ਤਰ੍ਹਾਂ ਲੈਂਦੇ ਹੋ?
ਗੱਲ ਇਹ ਹੈ ਕਿ ਇਹ ਜਿਹੜੀ ਟਿਕਟ ਆ, ਉਹ ਰਾਣਾ ਗੁਰਜੀਤ ਸਿੰਘ ਜੀ ਦੀ ਹੈ। ਇਹ ਟਿਕਟ ਜਿਹੜੀ ਹੈ ਮੇਰੀ ਟਿਕਟ ਨਹੀਂ ਗੀ। ਇਹ ਟਿਕਟ ਕਾਂਗਰਸ ਪਾਰਟੀ ਨੇ ਜਿਹੜੀ ਦਿੱਤੀ ਹੈ, ਉਹ ਰਾਣਾ ਗੁਰਜੀਤ ਸਿੰਘ ਜੀ ਨੂੰ ਦਿੱਤੀ ਹੈ। ਔਰ ਇਸ ਕਰਕੇ ਮੈਨੂੰ ਇਹ ਜੋ ਲੋਕਾਂ ਦੇ ਵਿੱਚ ਜਾ ਕੇ ਜੋ ਭਾਰੀ ਹੰਗਾਰਾ ਮਿਲਿਆ, ਔਰ ਮੈਨੂੰ ਇਸ ਗੱਲ ਦਾ ਯਕੀਨ ਆ ਕਿ ਜਿਵੇਂ ਅੱਜ ਕਪੂਰਥਲਾ ਦੇ ਵਿੱਚ ਇੱਥੋਂ ਦੇ ਸਾਰੇ ਵੋਟਰ ਭੈਣ ਭਰਾਵਾਂ ਨੇ ਔਰ ਸਾਰੇ ਰਾਣਾ ਪਰਿਵਾਰ ਦੇ ਮੈਂਬਰਾਂ ਨੇ ਇਹ ਗੱਲ ਕਹੀ ਹੈ ਕਿ ਵੀਹ ਹਜ਼ਾਰ ਦੀ ਲੀਡ ਦਿਆਂਗੇ, ਔਰ ਇਹ ਜ਼ਬਾਨ ਦੇ ਜਿਵੇਂ ਕਹਿੰਦੇ ਪੱਕੇ ਆ। ਔਰ ਜਿਵੇਂ ਪਹਿਲਾਂ ਇਹਨਾਂ ਨੇ ਕਿਹਾ ਸੀਗਾ ਕਿ ਪਹਿਲੇ ਐਮਪੀ ਸਾਹਿਬ ਨੂੰ ਕਿ ਅੱਠ ਹਜ਼ਾਰ ਦੀ ਲੀਡ ਹੋਊਗੀ ਤੇ ਅੱਠ ਹਜ਼ਾਰ ਦੀ ਲੀਡ ਹੋਈ। ਅੱਜ ਜੇ ਵੀਹ ਦੀ ਕਹੀ ਹੈ ਤੇ ਮੈਂ ਤਾਂ ਪੁੱਤਰ ਆ, ਜਿਹੋ ਜਿਹਾ ਇੰਦਰ ਆ, ਇਹਨਾਂ ਨੇ ਕਿਹਾ ਉਹੋ ਜਿਹਾ ਜੀਰਾ। ਔਰ ਮੈਨੂੰ ਇਹ ਲੱਗਦਾ ਕਿ ਇਹ ਜਿਹੜਾ ਜਿਹੜਾ ਸ਼ਗਨ ਆ, ਜਿਹੜਾ ਪੁੱਤਰ ਨੂੰ ਦਈਦਾ, ਕੋਈ ਚੀਜ਼ ਨਵੀਂ ਲੈ ਕੇ ਆਵੇ, ਜਿਵੇਂ ਮੈਂ ਟਿਕਟ ਇਹਨਾਂ ਦੀ ਇਹਨਾਂ ਨੇ ਮੈਨੂੰ ਦਿੱਤੀ, ਮੈਂ ਲੈ ਕੇ ਗਿਆ, ਮੈਨੂੰ ਲੱਗਦਾ ਇੱਕੀ ਹਜ਼ਾਰ ਵੋਟ ਦੀ ਜਿਹੜੀ ਲੀਡ ਆ ਉਹ ਇੱਥੋਂ।
ਅਹ ਜੀਰਾ ਸਾਹਿਬ, ਜਿਸ ਤਰ੍ਹਾਂ ਰਾਣਾ ਸਾਹਿਬ ਨੇ ਆਪਣੇ ਬੇਟੇ ਨੂੰ ਸੁਲਤਾਨਪੁਰ ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਲੜਾਇਆ ਸੀ ਔਰ ਇਹਨਾਂ ਨੇ ਕਿਹਾ ਸੀਗਾ ਕਿ ਜੇ ਇੰਦਰ ਦੇ ਬਰਾਬਰ ਕੋਈ ਜਿੱਤ ਜੇਗਾ ਤੇ ਮੈਂ ਸਿਆਸਤ ਛੱਡ ਜੂੰਗਾ, ਪਰ ਅੱਜ ਵੀ ਰਾਣਾ ਸਾਹਿਬ ਨੇ ਇਹ ਵਰਡ ਬੋਲੀ ਆ ਵੀ ਜੇ ਜੀਰਾ ਸਾਹਿਬ ਇੱਥੋਂ ਹਾਰ ਜਾਣਗੇ ਤੇ ਉਹ ਜਿਹੜਾ ਵਾ ਸਿਆਸਤ ਛੱਡ ਜਾਣਗੇ। ਕਿੱਦਾਂ ਲੈਂਦੇ ਹੋ?
ਮੈਂ ਕਦੋਂ ਕਿਹਾ?
ਗਲਤ ਗਲਤ ਕੁਐਸਚਨ ਨਾ ਪੁੱਛੋ, ਇਹ ਕਹੀ ਨਹੀਂ ਗੱਲ।
ਗੱਲ ਨਹੀਂ ਕਰਨੀ।
ਗਲਤ ਕੁਐਸਚਨ ਨਾ ਪੁੱਛੋ, ਜਿਹੜੀ ਗੱਲ ਕਹੀ ਨਹੀਂ ਉਹ ਨਾ ਲਓ।
ਕੋਈ ਨਹੀਂ, ਕੋਈ
ਕੱਟ ਦੋ ਇਹਨੂੰ।
ਆਇਆ ਇੱਥੇ ਆਇਆ।
ਇੱਥੇ ਕਰ ਲਓ, ਆ ਜਾਓ।
ਜੀਰਾ ਸਾਹਿਬ, ਖਡੂਰ ਸਾਹਿਬ ਪੰਥਕ ਏਰੀਆ ਵਾ ਜਿਹੜਾ ਦੁਆਬੇ ਦੇ ਵਿੱਚ ਦੋ ਸੀਟਾਂ ਪੈਂਦੀਆਂ ਵਾ, ਸੁਲਤਾਨਪੁਰ ਤੇ ਕਪੂਰਥਲਾ, ਬਾਕੀ ਜਿਹੜੀਆਂ ਵਾ ਸੱਤ ਸੀਟਾਂ ਪੰਥਕ ਏਰੀਆ ਪੈਂਦੀਆਂ ਵਾ, ਕਿਸ ਤਰ੍ਹਾਂ ਲੈਂਦੇ ਹੋ?
ਗੱਲ ਇਹ ਕਿ ਤੁਸੀਂ ਪੰਥਕ ਕਹਿੰਦੇ ਕਿਹਨੂੰ?
ਪਰਿਵਾਰ ਪੰਥਕ ਹੋਣਾ ਚਾਹੀਦਾ ਹੈ ਜਾਂ ਸੀਟ ਦਾ ਇਕੱਲਾ ਨਾਂ ਰੱਖ ਦਈਏ ਕਿ ਉਹ ਪੰਥਕ ਹੈ? ਮੇਰੇ ਦਾਦਾ ਜੀ ਸਵਰਗਵਾਸੀ ਜਥੇਦਾਰ ਗੁਰਦੀਪ ਸਿੰਘ ਜੀ ਸਤਾਈ ਸਾਲ ਮੈਂਬਰ ਐਸਜੀਪੀਸੀ ਰਹੇ। ਹਾਂ, ਉਹ ਬਿਲਕੁਲ ਪੰਥਕ ਸੀ, ਉਹ ਬਾਦਲਾਂ ਤਰ੍ਹਾਂ ਪੰਥਕ ਨਹੀਂ ਸੀ। ਅੱਜ ਵੀ ਉਹਨਾਂ ਦਾ ਰਿਕਾਰਡ ਜਿਹੜਾ ਹੈ ਤੁਸੀਂ ਸ਼੍ਰੋਮਣੀ ਕਮੇਟੀ ਤੋਂ ਕਢਾ ਸਕਦੇ ਹੋ। ਅੱਜ ਵੀ ਕਿਤੇ ਇੱਕ ਰੁਪਈਏ ਦਾ ਖਰਚਾ ਜਿਹੜਾ, ਚਾਹੇ ਕਿਰਾਇਆ ਹੋਵੇ, ਚਾਹੇ ਕਿਸੇ ਚੀਜ਼ ਦਾ ਇੱਕ ਰੁਪਈਆ ਵੀ ਜਿਹੜਾ, ਜੇ ਮੇਰੇ ਦਾਦਾ ਜੀ ਦੇ ਨਾਂ ਨਿਕਲ ਆਵੇ ਤੇ ਮੈਂ ਇਲੈਕਸ਼ਨ ਨਹੀਂ ਲੜਦਾ। ਔਰ ਦੂਜੀ ਜਿਹੜੀ ਗੱਲ, ਮੇਰੇ ਪਿਤਾ ਜੀ ਜਥੇਦਾਰ ਇੰਦਰਜੀਤ ਸਿੰਘ ਜੀਰਾ, ਜਿਨ੍ਹਾਂ ਬਾਰੇ ਤੁਸੀਂ ਸਾਰੇ ਜਾਣਦੇ ਹੋ, ਮੈਨੂੰ ਇੱਕ ਗੱਲ ਦੱਸੋ ਕਿ ਜਿਹੜੇ ਪੰਥ ਦੇ ਮੋਢੀ ਸੀ, ਜਿਹੜੇ ਕਹਿੰਦੇ ਕਿਸਾਨਾਂ ਦੀ ਗੱਲ ਕਰਦੇ ਆ, ਬਾਦਲ ਸਾਹਿਬ ਨੇ ਬੇਅਦਬੀ ਵੀ ਕਰਾਈ, ਕਿਸਾਨਾਂ ਨੂੰ ਵੀ ਰੋਲਿਆ ਔਰ ਕਿਸਾਨਾਂ ਨੂੰ ਹੱਕ ਦਿਵਾਉਣ ਲਈ ਮੇਰੇ ਪਿਤਾ ਜੀ ਨੇ ਬਾਦਲ ਸਾਹਿਬ ਦੀ ਗੱਡੀ ਵੀ ਰੋਕੀ, ਚਾਰ ਮਹੀਨੇ ਜੇਲ੍ਹ ਵੀ ਕੱਟ ਕੇ ਆਏ। ਔਰ ਸਾਡਾ ਪਰਿਵਾਰ ਅੱਜ ਤੋਂ ਨਹੀਂ, ਸਾਡਾ ਪਰਿਵਾਰ ਅੱਜ ਤੋਂ ਪਹਿਲਾਂ ਤੋਂ ਜਿਹੜਾ ਹੈ ਉਹ ਪੰਥਕ ਪਰਿਵਾਰ ਆ। ਕਈ ਪੰਥਕ ਪਰਿਵਾਰ ਇਹ ਹੋਣੇ ਜਿਹੜੇ ਅੱਜ ਤਾਜ਼ੇ ਬਣੇ, ਜਿਹੜੇ ਇਲੈਕਸ਼ਨਾਂ ਲੜਨ ਲਈ ਬਣੇ ਆ। ਜਿਵੇਂ ਵਿਰਸਾ ਸਿੰਘ ਵਲਟੋਹਾ, ਵਿਰਸਾ ਸਿੰਘ ਵਲਟੋਹਾ ਆਪਦੇ ਆਪ ਨੂੰ ਕਹਿੰਦਾ ਜੀ ਮੇਰੇ ਤੋਂ ਵੱਡਾ ਪੰਥਕ ਕੋਈ ਨਹੀਂ ਹੈ, ਤੇ ਨਾਲ ਇਹ ਵੀ ਗੱਲ ਕਹਿ ਗਿਆ, ਕਹਿੰਦਾ ਮੇਰੇ ਤੋਂ ਘਟੀਆ ਬੰਦਾ ਵੀ ਕੋਈ ਨਹੀਂ ਹੈਗਾ। ਮੈਂ ਕਿਹਾ ਵਾਕਈ ਤੇਰੇ ਤੋਂ ਘਟੀਆ ਹੋ ਵੀ ਨਹੀਂ ਸਕਦਾ, ਜਿਹੜਾ ਲੋਕਾਂ ਦੀਆਂ ਬਾਹਾਂ ਵੱਢ ਵੱਢ ਕੇ ਕੜੇ ਲਾਹੁੰਦਾ ਰਿਹਾ ਹੋਵੇ, ਜਿਹੜਾ ਲੋਕ, ਕਿਉਂਕਿ ਹਮੇਸ਼ਾ ਪਹਿਲਾਂ ਵੀ ਕਾਂਗਰਸ ਦੀ ਵੋਟ ਜਿਹੜੀ ਵਧੀ ਆ, ਐਤਕੀਂ ਵੀ ਜਿੱਥੇ ਜਾਣਾ, ਮੇਰੀ ਇੱਕ ਗੱਲ, ਜਦੋਂ ਜਾਂਦੇ ਆ ਨਾ, ਜਾਂਦੇ ਹੀ ਪਤਾ ਲੱਗ ਜਾਂਦਾ ਕਿ ਵਰਕਰਾਂ 'ਚ ਕਿੰਨਾ ਉਤਸ਼ਾਹ। ਜਦੋਂ ਮੈਂ ਰਾਣਾ ਜੀ ਕੋਲ ਘਰ ਗਿਆ ਤੇ ਉੱਥੇ ਇੱਕ ਐਮਸੀ ਸਾਹਿਬ ਮਿਲੇ, ਢਾਈ ਤਿੰਨ ਸੌ ਜਿਹੜਾ ਉਹਨਾਂ ਦੇ ਨਾਲ ਬੰਦੇ ਸੀਗੇ, ਵਰਕਰ ਸੀ ਉਹਨਾਂ ਦੇ, ਔਰ ਉਹਨਾਂ ਨੇ ਉਹਨਾਂ ਨੇ ਜਾਂਦਿਆਂ ਸਾਰ ਹੀ ਰਾਣਾ ਜੀ ਦੇ ਨਾਅਰੇ, ਕਾਂਗਰਸ ਪਾਰਟੀ ਦੇ ਨਾਅਰੇ, ਮੇਰੇ ਨਾਅਰੇ। ਗੱਲ ਇਹ ਕਿ ਜਦੋਂ ਲੀਡਰ ਕਰੰਟ ਵਾਲਾ ਹੋਵੇ ਤੇ ਥੱਲੇ ਵਾਲੀ ਟੀਮ ਪੂਰੀ ਕਰੰਟ ਵਾਲੀ ਹੁੰਦੀ ਹੈ। ਜੇ ਵੀਹ ਹਜ਼ਾਰ ਕਿਹਾ ਤੇ ਪੱਚੀ ਹਜ਼ਾਰ ਦੀ ਲੀਡ ਨਾ ਹੋਵੇ ਤੇ ਤਾਂ ਗੱਲ ਕਰੇ।
ਰਾਣਾ ਸਾਹਿਬ ਦਾ ਰਾਣਾ ਸਾਹਿਬ ਦਾ ਕਰੰਟ ਵਾਲੇ ਬੰਦੇ, ਤੁਸੀਂ ਕਿੰਨੇ ਕੇ ਕਰੰਟ ਵਾਲੇ ਬੰਦੇ ਹੋ?
ਮੇਰਾ ਮੇਰਾ ਕਰੰਟ ਕੈਪਟਨ ਸਾਹਿਬ ਨੇ ਵੇਖਿਆ ਕਿਤੇ, ਉਹਨਾਂ ਨੂੰ ਪੁੱਛ ਲਿਓ। ਇੱਕ ਇੱਕ ਸਕੂਟਰ ਵਾਲੇ ਨੇ ਹਰਾਤਾ ਕੈਪਟਨ ਸਾਹਿਬ ਨੂੰ, ਤੇ ਜੇ ਮੇਰੇ ਨਾਲ ਤੇ ਰਾਣੇ ਨਾਲ ਪੰਗਾ ਨਾ ਲੈਂਦਾ ਤੇ ਹੋ ਸਕਦਾ ਫਿਰ ਮੁੱਖ ਮੰਤਰੀ ਬਣ ਜਾਂਦਾ।
ਇੱਕ ਅਹਿਮ ਸਵਾਲ ਹੈ, ਨੌ ਵਿਧਾਨ ਸਭਾ ਹਲਕਿਆਂ ਚੋਂ ਨੌ ਵਿਧਾਨ ਸਭਾ ਹਲਕਿਆਂ ਚੋਂ ਇੱਕ ਸੁਲਤਾਨਪੁਰ ਦਾ ਹਲਕਾ ਹੈ, ਉੱਥੇ ਰਾਣਾ ਇੰਦਰ ਪ੍ਰਤਾਪ ਆਜ਼ਾਦ ਕੈਂਡੀਡੇਟ ਨੇ, ਉਹ ਸੰਭਾਵੀ ਉਮੀਦਵਾਰ ਵੀ ਸੀਗੇ, ਉਹਨਾਂ ਦਾ ਸਹਿਯੋਗ ਮੰਗੋਗੇ?
ਰਾਣਾ ਇੰਦਰ ਪ੍ਰਤਾਪ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਦੇ ਪਿਤਾ ਜੀ ਨਾਲ ਆ, ਮੇਰੇ ਪਿਤਾ ਜੀ ਕਾਂਗਰਸੀ ਨੇ ਔਰ ਮੇਰਾ ਭਰਾ ਹੈ, ਜੇ ਭਰਾ ਭਰਾ ਦੀ ਨਾ ਕਰੂਗਾ ਤੇ ਹੋਰ ਕੌਣ ਕਰੂਗਾ?
ਤੁਸੀਂ ਉੱਥੇ ਰਾਣਾ ਇੰਦਰ ਪ੍ਰਤਾਪ ਦੀ ਮਦਦ ਲਓਗੇ?
ਬਿਲਕੁਲ ਮਦਦ ਲਵਾਂਗਾ ਵੀ, ਮੇਰਾ ਭਰਾ ਹੈ, ਉਹ ਮੇਰੀ ਮਦਦ ਕਰੇਗਾ ਵੀ। ਤੁਸੀਂ ਸਾਡੇ ਭਰਾਵਾਂ 'ਚ ਫਿੱਕ ਤਾਂ ਨਾ ਪਾਓ।
ਨਹੀਂ ਰਾਣਾ ਜੀ, ਤਾਂ ਤੁਹਾਡਾ ਕੀ ਸਪਸ਼ਟੀਕਰਨ ਹੈ ਜੀ?
ਰਾਣੇ ਨੂੰ ਸਪਸ਼ਟੀਕਰਨ ਦੇਣ ਦੀ ਲੋੜ ਨਹੀਂ।
ਜੀਰਾ ਸਾਹਿਬ, ਅੰਮ੍ਰਿਤਪਾਲ ਸਿੰਘ ਤੇ ਐਨਐਸਏ ਜਿਹੜਾ
ਇੱਕ ਮਿੰਟ, ਇੱਕ ਮਿੰਟ। ਇੱਕ ਮਿੰਟ, ਇੱਕ ਮਿੰਟ, ਜਵਾਬ ਲੈ ਲਓ, ਜਵਾਬ ਲੈ ਲਓ।
ਬੱਚੇ ਲੱਗੇ ਹੋਏ ਆ
ਰਾਣੇ ਨੂੰ ਸਪਸ਼ਟੀਕਰਨ ਦੇਣ ਦਾ ਲੋੜ ਨਹੀਂ, ਰਾਣੇ ਦੇ ਕੰਮ ਬੋਲਣ।
ਚੱਲਣੀ ਤਾਂ ਉਨੀ ਕੁ ਹੁੰਦੀ ਹੈ।
ਸੁਲਤਾਨਪੁਰ ਦੇ ਵਿੱਚ ਕਰਨਗੇ ਜੀ ਇੰਦਰ ਨੂੰ ਸਹਿਯੋਗ ਇਹਨਾਂ ਦਾ?
ਤੁਹਾਨੂੰ ਯਕੀਨ ਨਹੀਂ ਇਹਨਾਂ ਦੀ ਗੱਲ ਤੇ?
ਠੀਕ ਹੈ ਜੀ, ਹੋ ਗਿਆ, ਠੀਕ ਹੈ। ਅ, ਅੰਮ੍ਰਿਤਪਾਲ ਉਹਨਾਂ ਦੀ ਜਿਹੜੀ ਅ, ਉਮੀਦਵਾਰੀ ਆ ਇਸ ਹਲਕੇ ਦੇ ਵਿੱਚ, ਉਮੀਦਵਾਰ ਦੀ ਜਿਹੜੀ ਹੈਗੀ ਹੈ, ਉਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਅੰਮ੍ਰਿਤਪਾਲ ਉਹਨਾਂ ਦੀ, ਕਿਉਂਕਿ ਇੱਕ
ਜਿਹੜੀ ਗੱਲ ਪੁੱਛਣ ਵਾਲੀ ਉਹ ਪੁੱਛਦਾ ਨਹੀਂ।
ਗੱਲ ਇਹ ਹੈ ਕਿ ਮੈਂ
ਅਲੱਗ ਹੀ ਤਰ੍ਹਾਂ ਦਾ ਟ੍ਰੈਂਡ ਆ ਰਿਹਾ ਉਹਨਾਂ ਪ੍ਰਤੀ।
ਛੱਡੋ ਯਾਰ, ਕੋਈ ਟ੍ਰੈਂਡ ਨਹੀਂ।
ਮੈਂ ਮੈਂ ਇੱਕ ਪੰਥਕ ਪਰਿਵਾਰ ਚੋਂ ਆ, ਮੈਂ ਪੰਥਕ
ਆਪਾਂ ਕਿਸੇ ਦੀ ਕਿਸੇ ਦੀ ਗੱਲ ਨਹੀਂ ਕਰਨੀ,
ਠੀਕ ਹੈ ਜੀ।
ਪਰਿਵਾਰ ਚੋਂ ਕਰਾਂ
ਆਪਾਂ ਉੱਚੀਆਂ ਗੱਲਾਂ ਕਰੀਏ।
ਓਕੇ ਜੀ, ਓਕੇ।
ਔਰ ਮੈਂ ਇਹ ਗੱਲ ਕਰਦਾ
ਬਿਲਕੁਲ।
ਹੂੰ
ਕਿ ਜਦੋਂ ਮੈਂ ਪੰਥਕ ਪਰਿਵਾਰ ਚੋਂ ਆ ਤੇ ਮੈਂ ਗੁਰੂ ਦੇ ਬਾਣੇ ਦਾ ਮਾਣ ਤੇ ਸਨਮਾਨ ਕਰਦਾ।
ਹੂੰ ਹੂੰ
ਇਸ ਕਰਕੇ ਮੈਦਾਨ ਦੇ ਵਿੱਚ ਆਉਣਾ, ਮੈਦਾਨ ਦੇ ਵਿੱਚ ਹਰ ਇੱਕ ਨੂੰ ਲੜਨ ਦਾ ਹੱਕ।
ਜੀ।
ਔਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਅੰਮ੍ਰਿਤਪਾਲ ਜੀ ਇਹ ਗੱਲ ਕਰਦੇ ਸੀ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਤੇ
ਜੀ
ਜਦੋਂ ਤੁਸੀਂ ਐਮਪੀ ਬਣ ਜਾਂਦੇ ਹੋ,
ਜਿੱਦਣ ਜਿੱਦਣ ਨੋਮੀਨੇਸ਼ਨ
ਜੀ ਜੀ
ਕਪੂਰਥਲਾ ਡਿਵੈਲਪਮੈਂਟ ਦੇ ਕੰਮ ਹੋਣਗੇ।
ਕਰਨੀ ਆ, ਜਿੱਦਣ ਨੋਮੀਨੇਸ਼ਨ ਕਰਨੀ ਆ, ਉਦਣ ਉਹ ਸੰਵਿਧਾਨ ਵਾਲੇ ਜਿਹੜਾ ਐਫੀਡੇਵਿਟ ਉਹਦੇ ਤੇ ਸਾਈਨ ਕਰਨੇ ਪੈਣਗੇ।
ਜੀ ਜੀ ਜੀ।
ਉਦਣ ਪਤਾ ਲੱਗੂ ਕਿ ਇੱਕ ਬਾਣੇ ਵਾਲਾ ਸਿੱਖ ਕਿਹੜੀ ਗੱਲ ਤੇ ਖੜਦਾ।
ਜੀਰਾ ਸਾਹਿਬ, ਮੌਜੂਦਾ ਸਰਕਾਰ ਦੇ ਜਿਹੜੇ ਆ ਲਾਲਜੀਤ ਸਿੰਘ ਭੁੱਲਰ, ਪਿਛਲੇ ਦਿਨੀ ਉਹਨਾਂ ਨੇ ਰਾਮਗੜੀਆ ਤੇ ਸੁਨਿਆਰਾ ਬਰਾਦਰੀ ਦੇ ਖਿਲਾਫ ਬੋਲਿਆ ਸੀ, ਪਰ ਬਾਅਦ ਚ ਉਹਨਾਂ ਨੇ ਮਾਫੀ ਵੀ ਮੰਗ ਲਈ। ਕੀ ਕਹਿੰਦੇ ਹੋ ਤੁਸੀਂ?
ਗੱਲ ਇਹ ਆ ਬਾਈ ਜੀ, ਮੈਂ ਤਾਂ ਉਦਣ ਵੀ ਕਿਹਾ ਸੀ, ਉਹ ਕਹਿੰਦਾ ਮੈਂ ਸਰਹਾਲੀ ਵਾਲਾ ਲਾਹੌਰੀਆਂ, ਤੇ ਮੈਂ ਉਹਨੂੰ ਆਖਿਆ ਕਿ ਲਾਹੌਰੀਏ ਵੀ ਪਛਤਾਉਂਦੇ, ਤੇਰੀ ਮਾਂ ਵੀ ਪਛਤਾਉਂਦੀ ਹੋਊ ਕਿ ਤੇਰਾ ਨਾਂ ਤਾਂ ਲਾਲ ਰੱਖਤਾ, ਪਰ ਲਾਲ ਵਾਲੇ ਲੱਛਣ ਤਾਂ ਇੱਕ ਵੀ ਹੈ ਨਹੀਂ, ਲਾਲ ਵਾਲੇ ਲੱਛਣ ਤਾਂ ਇੱਕ ਵੀ ਹੈ ਨਹੀਂ।
ਹਾਂਜੀ।
ਅੱਜ ਲਾਹੌਰੀਆਂ ਨੂੰ ਵੀ ਸਭ ਤੋਂ ਵੱਡਾ ਦਾਗ ਜੇ ਲੱਗਾ ਤੇ ਇਹੋ ਜਿਹਾ ਬੰਦਾ ਲੱਗਾ। ਅੱਜ ਲਾਹੌਰੀਏ ਵੀ ਇਸ ਗੱਲ ਤੋਂ ਪਛਤਾਉਂਦੇ ਨੇ ਕਿ ਯਾਰ ਇਹੋ ਜਿਹਾ ਨਿਕੰਮਾ ਬੰਦਾ ਸਾਡੇ ਘਰੇ ਜੰਮ ਪਿਆ। ਇਸ ਕਰਕੇ ਉਹਨੂੰ ਤਾਂ ਲੋਕ ਪਿੰਡਾਂ 'ਚ ਹੀ ਜਵਾਬ ਦਿੱਤੀ ਜਾਂਦੇ ਆ। ਉਹ ਭਗਵੰਤ ਮਾਨ ਜੀ ਕਹਿੰਦੇ ਸੀ ਨਾ, ਡਲਾ ਤੋਂ ਡਲਾ ਹੁੰਦਾ ਹੈ, ਕਿੱਧਰ ਸੇ ਚਲਾ ਹੁੰਦਾ ਹੈ। ਹੁਣ ਅਸੀਂ ਇੱਥੇ ਬੈਠੇ ਆ, ਰਾਣਾ ਜੀ ਦੀ ਸਟੇਜ ਆ, ਮੈਂ ਨਾ ਜਕਾਰੇ ਲੱਗਦੇ ਆ, ਠੀਕ ਹੈ, ਜਿੰਦਾਬਾਦ ਦੇ, ਤੇ ਉਹ ਜਿੱਥੇ ਜਾਂਦਾ ਮੁਰਦਾਬਾਦ ਦੇ ਨਾਰੇ ਲੱਗਦੇ ਆ।
ਜੀਰਾ ਸਾਹਿਬ, ਜੇ ਵਲਟੋਹਾ ਸਾਹਿਬ ਬੈਕ ਹੋ ਜਾਂਦੇ ਨੇ, ਵਲਟੋਹਾ ਸਾਹਿਬ ਦੀ ਇਹ ਸੂਤਰਾਂ ਤੋਂ ਪਤਾ ਲੱਗਦਾ
ਮਜ਼ਾ ਕਿੱਦਾਂ ਦਾ ਆਂਦਾ? ਰੱਬ ਵਰਗਾ ਆਂਦਾ ਕਿ ਕਿੱਦਾਂ ਦਾ ਮਜ਼ਾ ਆਂਦਾ?
ਮੈਂ ਕਿੱਧਰ ਨੂੰ?
ਵੀ ਜੇ ਉਮੀਦਵਾਰੀ ਤੋਂ ਵਾਪਸ ਹੋ ਜਾਂਦੇ ਨੇ ਕਿਸੇ ਦੇ ਸਮਰਥਨ 'ਚ, ਫੇਰ ਕਿਸ ਤਰ੍ਹਾਂ ਦੇਖਦੇ ਹੋ?
ਗੱਲ ਇਹ ਆ ਯਾਰ, ਜੇ ਵਲਟੋਹਾ ਸਾਹਿਬ ਬੈਕ ਮਾਰ ਜਾਣਗੇ ਤੇ ਫਿਰ ਉਹਨਾਂ ਦਾ ਖਿਤਾਬ ਹੋਰ ਦਿਆਂਗੇ, ਫਿਰ ਇਹ ਥੋੜੀ ਦੇਣਾ।
ਹਾਂ।